ਕਹਿੰਦੇ ਜੀ ਖਰੜ ਬਾਂਸਾਂ ਵਾਲੀ ਚੁੰਗੀ ਦੇ ਲਾਗੇ ਰਹੇਜਾ ਐਂਟਰਪ੍ਰਾਈਜ਼ਸ ਤੇ ਬਹੁਤ ਵੱਡੀ ਆਫਰ। ਅਗਰ ਤੁਸੀਂ ਪੈਂਹਠ ਇੰਚ ਦੀ ਐਲਈਡੀ ਪਰਚੇਸ ਕਰਦੇ ਹੋ, ਉਣੰਜਾ ਹਜ਼ਾਰ ਰੁਪਏ ਰੇਟ ਹੈ ਰਹੇਜਾ ਐਂਟਰਪ੍ਰਾਈਜ਼ਸ ਤੇ, ਉਹਦੇ ਨਾਲ ਦੋ ਵੱਡੇ ਗਿਫਟ ਦਿੱਤੇ ਜਾ ਰਹੇ ਨੇ। ਪਹਿਲਾਂ ਤਾਂ ਜਬਰੋਨਿਕਸ ਦੀ ਕਹਿੰਦੇ ਜੀ ਸਾਊਂਡ ਬਾਰ ਤੇ ਨਾਲ ਬੂਫਰ ਫ੍ਰੀ ਦਿੱਤਾ ਜਾ ਰਿਹਾ, ਜਿਹਦੀ ਕਿ ਐਮ ਆਰ ਪੀ ਤੇਰਾਂ ਹਜ਼ਾਰ ਰੁਪਏ ਹੈ, ਤੇ ਦੂਜਾ ਗਿਫਟ ਜਿਹੜਾ ਦਿੱਤਾ ਜਾ ਰਿਹਾ, ਇੰਡਕਸ਼ਨ ਦਿੱਤਾ ਜਾ ਰਿਹਾ, ਇਹਦੀ ਵੀ ਜਿਹੜੀ ਐਮ ਆਰ ਪੀ ਪਚਵੰਜਾ ਸੌ ਰੁਪਏ ਹੈ, ਤੇ ਦੋਨੇ ਗਿਫਟ ਦਿੱਤੇ ਜਾ ਰਹੇ ਨੇ ਫ੍ਰੀ ਦੇ ਵਿੱਚ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਰਹੇਜਾ ਐਂਟਰਪ੍ਰਾਈਜ਼ਸ ਤੇ ਪਹੁੰਚੋ। ਕਹਿੰਦੇ ਬੱਤੀ ਇੰਚ ਦੀ ਐਲਈਡੀ ਦੇ ਨਾਲ ਇੱਕ ਦੂਜਾ ਗਿਫਟ ਹੋਰ ਦਿੱਤਾ ਜਾ ਰਿਹਾ ਹੈ, ਵੱਡਾ ਕੰਬੋ ਵਾਸ਼ਿੰਗ ਮਸ਼ੀਨ, ਸਾਢੇ ਛੇ ਕਿਲੋ ਦੀ ਵਾਸ਼ਿੰਗ ਮਸ਼ੀਨ ਫ੍ਰੀ ਵਿੱਚ ਦਿੱਤੀ ਜਾ ਰਹੀ ਹੈ ਰਹੇਜਾ ਐਂਟਰਪ੍ਰਾਈਜ਼ਸ ਖਰੜ ਦੇ ਵਿੱਚ। ਜਿਹੜੀ ਤੁਸੀਂ ਤਰਤਾਲੀ ਇੰਚ ਦੀ ਐਲਈਡੀ ਦੇਖ ਰਹੇ ਹੋ, ਕਹਿੰਦੇ ਜੀ ਖਰੜ ਦੇ ਵਿੱਚ ਰਹੇਜਾ ਐਂਟਰਪ੍ਰਾਈਜ਼ਸ ਵਾਲਿਆਂ ਨੇ ਕਰਤਾ ਇੱਕ ਹੋਰ ਵੱਡਾ ਧਮਾਕਾ। ਸਾਢੇ ਛੇ ਕਿਲੋ ਦੀ ਸਾਢੇ ਛੇ ਕਿਲੋ ਦੀ ਵਾਸ਼ਿੰਗ ਮਸ਼ੀਨ ਉੱਨੀ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਫ੍ਰੀ ਦੇਣ ਜਾ ਰਹੇ ਨੇ, ਵੱਡੀ ਕੰਬੋ ਆਫਰ। ਭਾਈ, ਪ੍ਰੈਸ ਕਾਹਤੇ ਰੱਖੀ ਹੋਈ ਆਪਣੇ ਕੋਲ?
ਭਾਜੀ, ਇਹ ਜਿਹੜਾ ਸਾਡੇ ਕੋਲੋਂ ਆਪਣਾ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਲਾਈਕ ਤੇ ਸ਼ੇਅਰ ਕਰਕੇ ਆਊਗਾ ਜੀ, ਪਹਿਲੇ ਦਸ ਕਸਟਮਰਾਂ ਨੂੰ ਪ੍ਰੈਸ ਪ੍ਰੈਸ ਬਿਲਕੁਲ ਫ੍ਰੀ ਦੇਣੀ ਹੈ।
ਹਾਂਜੀ ਹੂੰ। ਪਹਿਲੇ ਦਸ ਬੰਦੇ ਨੂੰ ਫ੍ਰੀ ਦਊਂਗੇ?
ਬਿਲਕੁਲ ਫ੍ਰੀ ਦੇਣੀ, ਜਦ ਤੱਕ ਸਭ ਤੋਂ ਜ਼ਿਆਦਾ ਸ਼ੇਅਰ ਕਰਕੇ ਆਊਗਾ।
ਸ਼ੇਅਰ ਕਰਕੇ ਆਊਗਾ।
ਜੀ ਸਰ।
ਜੀ। ਕਹਿੰਦੇ ਜੀ ਖਰੜ ਆਰੀਆ ਕਾਲਜ ਰੋਡ ਦੇ ਉੱਪਰ ਖੜੇ ਆ, ਪਿੱਛੇ ਬਾਂਸਾਂ ਵਾਲੀ ਚੁੰਗੀ ਤੋਂ ਜਦੋਂ ਆਪਾਂ ਆਰੀਆ ਕਾਲਜ ਰੋਡ ਵੱਲ ਜਾਂਦੇ ਆ ਤੇ ਸਾਹਮਣੇ ਰਹੇਜਾ ਐਂਟਰਪ੍ਰਾਈਜ਼ਸ ਵਾਲੇ ਕਹਿੰਦੇ ਇਸ ਵਾਰ ਦੀਵਾਲੀ ਦੇ ਉੱਪਰ ਵੱਡੇ ਧਮਾਕੇ ਕਰ ਰਹੇ ਨੇ। ਕਹਿੰਦੇ ਜੀ ਐਲਈਡੀ ਐਲਈਡੀ ਦੇ ਉੱਪਰ ਕੰਬੋ ਆਫਰ ਲਾਈ ਹੋਈ ਹੈ। ਹੋਰ ਰੱਖੇ ਹੋਏ ਨੇ ਆਪਾਂ?
ਸਰ, ਸਪੀਕਰ ਦੀ ਆਪਣੇ ਕੋਲ ਸਾਰੀ ਰੇਂਜ ਮਿਲ ਜੂਗੀ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ।
ਜਿਹਦੇ ਸਿੰਗਲ ਟਾਵਰ, ਡਬਲ ਟਾਵਰ ਸਾਰੇ ਰੱਖੇ ਹੋਏ ਨੇ।
ਸਰ ਸਭ ਹੈਗੇ ਸਰ, ਆਲ ਮਾਡਲ ਹੈ। ਟਰੋਲੀ ਵੀ ਮਿਲ ਜੂਗਾ, ਟਾਵਰ ਵੀ ਮਿਲ ਜੂਗਾ ਜੀ, ਸਿੰਗਲ ਵੀ, ਡਬਲ ਵੀ, ਸਾਰੀ ਰੇਂਜ ਹੈਗੀ ਜੀ।
ਜੀ।
ਇਹਦੇ ਨਾਲ ਵੀ ਤੁਹਾਨੂੰ ਕੁਛ ਨਾ ਕੁਛ ਅਸ਼ੋਰਡ ਗਿਫਟ ਹੈਗਾ ਸਰ ਸਾਡਾ ਨਾਲ ਜੀ।
ਹਾਂਜੀ।
ਤਿੰਨ ਗਿਫਟ ਇਹਦੇ ਨਾਲ ਵੀ ਤੁਹਾਨੂੰ ਦੇਵਾਂਗੇ ਜੀ।
ਇਹਦੇ ਨਾਲ ਮਿਲਣਗੇ?
ਬਿਲਕੁਲ ਸਰ, ਅਸ਼ੋਰਡ ਮਿਲੂਗੇ ਜੀ।
ਕਹਿੰਦੇ ਸਰ ਮਾਈਕ ਵੀ ਲੱਗ ਜਾਂਦਾ, ਮਾਈਕ ਰੱਖੇ ਨੇ ਵਿਦ ਮਾਈਕ ਵੀ ਅਟੈਚ ਹੁੰਦੇ ਨੇ ਨਾਲ?
ਮੈਕਸਿਮਮ ਮਾਡਲਾਂ ਨਾਲ ਮਾਈਕ ਹੈਗਾ ਸਰ ਸਾਡੇ ਨਾਲ।
ਮਾਈਕ ਮਿਲੂਗਾ?
ਆਲਮੋਸਟ ਮਾਡਲਾਂ ਨਾਲ ਹੈਗਾ ਜੀ।
ਜੀ।
ਹਾਂਜੀ।
ਤੇ ਆਰਓ ਵੀ ਰੱਖੇ ਨੇ ਆਪਣੇ ਕੋਲ, ਗੱਲ ਕਰੀਏ?
ਆਰਓ ਮਿਲ ਜੂਗਾ ਸਰ ਆਪਣੇ ਕੋਲ ਜੀ, ਸਿਰਫ ਤਿੰਨ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਆਰਓ ਸਟਾਰਟ ਹੋ ਜਾਊਗਾ ਜੀ।
ਹੂੰ। ਜੀ।
ਬਾਕੀ ਕਪੈਸਿਟੀ ਡਿਪੈਂਡ ਕਰਦਾ ਜੀ ਬ੍ਰਾਂਡ ਟੂ ਬ੍ਰਾਂਡ ਜੀ, ਕਿੰਨਾ ਕੁ ਵੱਡਾ ਬ੍ਰਾਂਡ ਲੈਣਾ, ਉਸ ਹਿਸਾਬ ਨਾਲ ਪ੍ਰਾਈਸ ਹੈਗਾ ਜੀ।
ਹੂੰ। ਮੋਬਾਈਲ ਫੋਨ ਦੀ ਕੰਪਨੀ ਰੱਖੀ ਹੋਈ ਆਪਣੇ ਕੋਲ?
ਹਾਂਜੀ ਸਰ, ਮੋਬਾਈਲ ਹੁਣ ਆਪਾਂ ਐਡ ਕਰ ਰਹੇ ਹਾਂ ਜੀ। ਵੀਵੋ ਕੰਪਨੀ ਦੇ ਮੋਬਾਈਲ ਮਿਲ ਜੂਗੇ ਜੀ ਆਪਣੇ ਕੋਲ ਜੀ।
ਜੀ।
ਓਪੋ ਕੰਪਨੀ ਦੇ ਮਿਲ ਜੂਗੇ ਜੀ।
ਹਾਂਜੀ।
ਸਰ, ਕੋਈ ਮਰਜ਼ੀ ਤੁਸੀਂ ਸਾਡੇ ਤੋਂ ਮੋਬਾਈਲ ਲੈ ਦਿਓ, ਇਹਦੇ ਨਾਲ ਤੁਹਾਨੂੰ ਤਿੰਨ ਗਿਫਟ ਅਸ਼ੋਰਡ ਹੈ ਜੀ ਇਹਦੇ ਨਾਲ।
ਤਿੰਨ ਗਿਫਟ ਪੱਕੇ ਮਿਲੂਗੇ?
ਬਿਲਕੁਲ ਸਰ, ਸੌ ਪਰਸੈਂਟ ਮਿਲੂਗੇ ਜੀ।
ਤੇ ਪੂਰੀ-
ਸਰ, ਏਸੀ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਜੀਐਸਟੀ ਦਾ ਫਰਕ ਆਇਆ ਜੀ, ਅਠਾਈ ਤੋਂ ਅਠਾਰਾਂ ਪਰਸੈਂਟ ਚ ਆਇਆ ਜੀ।
ਹਾਂਜੀ।
ਜਿਸ ਤਰ੍ਹਾਂ L G company ਹੋ ਗਈ ਜਾਂ ਵਰਲਪੂਲ ਕੰਪਨੀ ਹੋ ਗਈ ਜੀ।
ਹਾਂਜੀ।
ਵਰਲਪੂਲ ਦਾ ਪਹਿਲੇ ਪ੍ਰਾਈਸ ਆਂਦਾ ਸੀ ਜੀ ਛੱਤੀ ਹਜ਼ਾਰ ਰੁਪਏ ਦਾ ਕੱਲਾ ਏਸੀ ਦਾ ਪ੍ਰਾਈਸ ਸੀ ਜੀ।
ਹਾਂਜੀ। ਹੂੰ।
ਹੁਣ ਇਹਦੇ ਵਿੱਚ ਦਸ ਪਰਸੈਂਟ ਦੀ ਕਟੌਤੀ ਹੋਣ ਨਾਲ ਜੀ ਇਹਦਾ ਪ੍ਰਾਈਸ ਰਹਿ ਗਿਆ ਜੀ ਬੱਤੀ ਹਜ਼ਾਰ ਰੁਪਏ ਦਾ ਜੀ।
ਮਤਲਬ ਕਸਟਮਰ ਨੂੰ ਫਾਇਦਾ ਹੋਊਗਾ?
ਬਿਲਕੁਲ ਸਰ, ਚਾਰ ਹਜ਼ਾਰ ਰੁਪਏ ਦਾ ਫਾਇਦਾ ਹੈਗਾ ਜੀ।
ਹੂੰ।
L G ਦਾ ਏਸੀ ਆਂਦਾ ਸੀ ਜੀ ਆਪਣਾ ਚਾਲੀ ਹਜ਼ਾਰ ਦੀ ਕੋਸਟ ਕਰਦਾ ਸੀ।
ਮਤਲਬ ਇਸ ਦੀਵਾਲੀ ਕਸਟਮਰ ਕੋਈ ਨਾ ਕੋਈ ਸਮਾਨ ਆਪਣੇ ਘਰੇ ਜ਼ਰੂਰ ਲੈ ਕੇ ਜਾਣਗੇ।
ਗਿਫਟ ਤਾਂ ਸ਼ਾਰਟ ਗਿਫਟ ਦਵਾਂਗੇ ਹੀ ਦਵਾਂਗੇ ਨਾਲ ਸਰ, ਪਲੱਸ ਤੁਹਾਨੂੰ ਜੋ G S T ਦਾ ਬੈਨੀਫਿਟ ਹੈ, ਉਹ ਵੀ ਐਕਸਟਰਾ ਮਿਲ ਰਿਹਾ।
ਮਿਲੂਗਾ। ਚਿਮਨੀ ਲੱਗੀ ਹੋਈ ਹੈ, ਚਿਮਨੀ ਕਿਹੜੀ ਕਿਹੜੀ ਕੰਪਨੀ ਦੀ
ਸਰ, ਚਿਮਨੀ ਆਪਣੇ ਕੋਲ ਫੈਬਰ ਦੀ ਮਿਲ ਜੂਗੀ ਜੀ, ਕਲਿਕਸ ਦੀ ਮਿਲ ਜੂਗੀ, ਸਨਸ਼ਾਈਨ ਦੀ ਮਿਲ ਜੂਗੀ ਜੀ।
ਜੀ।
ਸਰ, ਕਲਿਕਸ ਕੰਪਨੀ ਦੇ ਉੱਪਰ ਸਾਡੇ ਕੋਲ ਆਫਰ ਆਈ ਹੋਈ ਹੈ ਜੀ।
ਹਾਂਜੀ।
ਇੱਕ ਚਿਮਨੀ ਹੈ ਜੀ ਆਪਣੇ ਕੋਲ ਦਸ ਨੌਂ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ ਜੀ।
ਹਾਂਜੀ।
ਉਹਦੇ ਨਾਲ ਤਿੰਨ ਚੁੱਲ੍ਹੇ, ਤਿੰਨ ਬਰਨਰ ਵਾਲਾ ਚੁੱਲ੍ਹਾ ਵੀ ਫ੍ਰੀ ਦੇ ਰਹੇ ਨਾਲ ਜੀ।
ਬਿਲਕੁਲ ਫ੍ਰੀ ਦੇ ਰਹੇ ਹੋ?
ਬਿਲਕੁਲ ਫ੍ਰੀ ਹੈ ਜੀ ਨਾਲ ਜੀ, ਦਸ ਹਜ਼ਾਰ ਨੌਂ ਸੌ ਨੱਬੇ, ਨੌਂ ਹਜ਼ਾਰ ਨੌਂ ਸੌ ਨੱਬੇ ਚ।
ਨੌਂ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ।
ਜੀ। ਉਸ ਤੋਂ ਇਲਾਵਾ ਅਲੱਗ-ਅਲੱਗ ਮਾਡਲ ਹੈ, ਜਿਸ ਤਰ੍ਹਾਂ ਫੈਬਰ ਦਾ ਹੋ ਗਿਆ ਜਾਂ ਸਨਸ਼ਾਈਨ ਦਾ ਹੋ ਗਿਆ ਜੀ। ਸਨਸ਼ਾਈਨ ਦਾ ਮਾਡਲ ਆ ਜਾਂਦਾ ਜੀ ਆਪਣੇ ਕੋਲ ਜੀ ਅਪਰੋਕਸੀਮੇਟ ਪੰਦਰਾਂ ਹਜ਼ਾਰ ਰੁਪਏ ਰੇਂਜ ਚ ਜੀ।
ਹਾਂਜੀ।
ਇਹਦੇ ਨਾਲ ਵੀ ਤੁਹਾਨੂੰ ਤਿੰਨ ਬਰਨਰ ਦਾ ਚੁੱਲ੍ਹਾ ਫ੍ਰੀ ਆਊਗਾ ਜੀ।
ਫ੍ਰੀ ਆਊਗਾ।
ਹਾਂਜੀ ਹਾਂਜੀ।
ਗੀਜ਼ਰ ਕਿਹੜੇ ਮਿਲਣਗੇ ਆਪਣੇ ਕੋਲ?
ਸਰ, ਗੀਜ਼ਰ ਆਪਣੇ ਕੋਲ ਜੀ ਅਠਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਜੀ।
ਤੇ ਸਿਰਫ ਅਠਾਈ ਸੌ ਰੁਪਏ ਤੋਂ?
ਸਿਰਫ ਅਠਾਈ ਸੌ ਰੁਪਏ ਦਾ ਗੀਜ਼ਰ ਆਊਗਾ ਜੀ, ਉਹ ਵੀ ਪੱਚੀ ਲੀਟਰ ਦਾ ਜੀ।
ਇਹਨਾਂ ਦੇ ਉੱਪਰ ਜੀਐਸਟੀ ਦਾ ਫਰਕ ਪਿਆ?
ਸਰ, ਇਹਨਾਂ ਦੇ ਉੱਪਰ ਸੇਮ ਜੀਐਸਟੀ ਅਠਾਈ ਅਠਾਰਾਂ ਪਰਸੈਂਟ ਸੀ ਪਹਿਲੇ, ਅਠਾਰਾਂ ਹੀ ਹੈ ਹੁਣ ਜੀ।
ਅਠਾਰਾਂ ਹੀ ਆ।
ਲੇਕਿਨ ਫੁੱਲ ਗਾਰੰਟੀ ਵਾਰੰਟੀ ਦੇ ਨਾਲ ਹੈਗਾ ਜੀ। ਅਠਾਈ ਸੌ ਰੁਪਏ ਦੇ ਵਿੱਚ ਗੀਜ਼ਰ ਸਟਾਰਟ ਹੋ ਜਾਂਦਾ ਸਾਡੇ ਕੋਲ ਬਾਕੀ ਇਸ ਤੋਂ ਇਲਾਵਾ ਵੀ ਗਾਰਡ ਮਿਲ ਜੂਗਾ ਜੀ, ਫੈਬਰ ਕੰਪਨੀ ਦਾ ਮਿਲ ਜੂਗਾ ਜੀ।
ਜੀ।
ਕਾਫੀ ਬ੍ਰਾਂਡ ਹੈਗੇ ਸਰ ਗੀਜ਼ਰ ਹਰ ਇੱਕ।
ਕੱਲਾ ਗੀਜ਼ਰ ਦਵੋਗੇ ਕਿ ਗਿਫਟ ਵੀ ਦਵੋਗੇ ਦੀਵਾਲੀ ਤੇ?
ਗਿਫਟ, ਹਰ ਇੱਕ ਚੀਜ਼ ਨਾਲ ਗਿਫਟ ਦੇਣਾ ਹੀ ਦੇਣਾ ਸਰ।
ਗਿਫਟ ਦਵੋਗੇ?
ਬਿਲਕੁਲ ਸਰ।
ਸਾਰਾ ਸਮਾਨ ਦਿਖਾਇਆ ਇਲੈਕਟ੍ਰੋਨਿਕ ਦਾ, ਬਜਾਜ ਫਾਈਨਾਂਸ ਵੀ ਹੋ ਜਾਊਗਾ?
ਸਰ, ਸਾਰਾ ਕੁਝ, ਸਾਰੇ ਇੱਕ ਫੈਸਿਲਿਟੀਜ਼ ਮਿਲੂਗੀ ਜੀ।
ਜੀ।
ਬਜਾਜ ਫਾਈਨੈਂਸ ਸਾਡੇ ਕੋਲ ਅਵੇਲੇਬਲ ਹੈ ਜੀ, ਕੈਪੀਟਲ ਵੀ, ਆਈਡੀਐਫਸੀ ਵੀ ਹੈ, ਤਿੰਨ ਚਾਰ ਹੈਗੇ ਸਾਡੇ ਕੋਲ ਜੀ ਫਾਈਨੈਂਸ ਫੈਸਿਲਿਟੀਜ਼। ਕੋਈ ਵੀ ਤੁਸੀਂ ਪ੍ਰੋਡਕਟ ਲਓ, ਜ਼ੀਰੋ ਪਰਸੈਂਟ ਫਾਈਨੈਂਸ ਮਿਲੂਗਾ ਜੀ।
ਤੇ ਪਹੁੰਚਣਾ ਕਿੱਥੇ? ਇੱਕ ਵਾਰ ਐਡਰੈਸ ਸਮਝਾ ਦਿਓ ਦੁਕਾਨ ਦਾ।
ਸਰ, ਆਪਣਾ ਐਡਰੈਸ ਹੈ ਜੀ ਆਰਿਆ ਕਾਲਜ ਰੋਡ ਤੇ ਜੀ, ਆਪੋਜ਼ਿਟ ਪਰਸ਼ੂਰਾਮ ਭਵਨ, ਨੀਅਰ ਨੀਅਰ ਆਪਣਾ ਕੌਸ਼ਲ ਹਸਪੀਟਲ ਜੀ।
ਹਾਂਜੀ। ਜੀ।
ਹਾਂਜੀ।
ਤੇ ਕਿਹੜਾ ਕਿਹੜਾ ਸਮਾਨ ਮੈਨੂੰ ਕੋਈ ਡਿਟੇਲ ਦੱਸ ਦਿਓ ਵੀ L E D T V, washing machine, ਹਰੇਕ ਤਰ੍ਹਾਂ ਦਾ ਸਮਾਨ ਮਿਲੂਗਾ?
ਸਾਡੇ ਕੋਲ ਸਾਰਾ ਕੁਝ ਮਿਲ ਜੂਗਾ ਜੀ, ਬੈਟਰੀ ਇਨਵਰਟਰ ਤੋਂ ਲੈ ਕੇ ਜੀ fridge, washing machine, L E D T V, mobiles phone, speakers, geyser, heater, ਸਾਰਾ ਕੁਝ ਅਵੇਲੇਬਲ ਹੈ ਜੀ ਸਰ।
ਠੀਕ ਹੈ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਕਹਿੰਦੇ ਜੀ ਇਲੈਕਟ੍ਰੋਨਿਕ ਦੇ ਸਮਾਨ ਨੂੰ ਲੈ ਕੇ ਖਰੜ ਸ਼ਹਿਰ ਦੇ ਵਿੱਚ ਵੱਡਾ ਧਮਾਕਾ ਕੀਤਾ ਰਹੇਜਾ ਐਂਟਰਪ੍ਰਾਈਜ਼ਸ ਵਾਲੇ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਅਨੇਕਾਂ ਗਿਫਟ ਦੇ ਰਹੇ ਨਾਲ ਦੀ ਨਾਲ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਜਰੂਰ ਦੁਕਾਨ ਤੇ ਪਹੁੰਚੋ। ਧੰਨਵਾਦ ਜੀ।